ਨਹੀਂ ਤਾਂ ਜਰਾ ਸੋਚੋ, ਇਹ ਕਿਉਂ ਕਿਹਾ ਲਵ is God, ਜਾਂ ਇਹ ਕਿਉਂ ਕਿਹਾ ਕਿ ਇਸ਼ਕ ਹੀ ਖੁਦਾ ਹੈ? ਜਦੋਂ ਪੁੱਛਿਆ ਨਾ ਕਿਸੇ ਨੇ ਖੁਦਾ ਦਾ ਰੂਪ ਕੀ ਹੈ, ਖੁਦਾ ਦੀ ਜਾਤ ਕੀ ਹੈ, ਖੁਦਾ ਦਾ ਰੰਗ ਕੀ ਹੈ, ਖੁਦਾ ਰਹਿੰਦਾ ਕਿੱਥੇ ਹੈ, ਤਾਂ ਫਕੀਰ ਨੇ ਜਵਾਬ ਦਿੱਤਾ, ਇਸ਼ਕ ਖੁਦਾ ਕੀ ਜਾਤ ਹੈ। ਰੱਬ ਦੀ ਜਾਤ ਕੋਈ ਇਹ ਨਹੀਂ ਕਿ ਰੱਬ ਦੀ ਜਾਤ ਆ, ਇਹ ਤਾਂ ਬੰਦੇ ਦੀਆਂ ਜਾਤਾਂ ਤਾਂ ਲੱਖਾਂ ਹੀ ਹੈ। ਬੰਦੇ ਕੋਈ ਕਹਿੰਦਾ ਬੰਦੇ ਦੀ ਜਾਤ ਆ ਆ, ਕੋਈ ਕਹਿੰਦਾ ਬੰਦੇ ਦੀ ਜਾਤ ਉਹ ਹੈ। ਜਾਤਾਂ ਪਾਤਾਂ ਚੱਕਰ 'ਚ ਫਸੇ ਰਹਿੰਦੇ ਕਿ ਨਹੀਂ? ਤੇਰਾ ਧਰਮ ਕਿਹੜਾ, ਤੇਰਾ ਗੋਤਰ ਕਿਹੜਾ, ਤੇਰੀ ਜਾਤ ਕਿਹੜੀ ਹੈ, ਤਾਂ ਕਿੰਨੀਆਂ ਜਾਤਾਂ ਹੈ, ਕਿੰਨੇ ਬੰਦੇ ਹੈ, ਕਿੰਨੀਆਂ ਜਾਤਾਂ ਹੈ। ਤਾਂ ਹੁਣ ਕਹਿੰਦੇ ਰੱਬ ਦੀ ਜਾਤ ਕਿਹੜੀ ਹੈ, ਤਾਂ ਦੱਸਿਆ ਗਿਆ ਇਸ਼ਕ ਖੁਦਾ ਕੀ। ਕਹਿੰਦੇ ਰੱਬ ਦੀ ਜਾਤ ਇਸ਼ਕ ਹੈ। ਜਦੋਂ ਤੇਰੇ ਅੰਦਰ ਇਸ਼ਕ ਪੈਦਾ ਹੁੰਦਾ ਤਾਂ ਸਮਝ ਲੈ ਤੂੰ ਰੱਬ ਦੀ ਜਾਤ ਵਿੱਚ ਸ਼ਾਮਿਲ। ਸਮਝਦੇ ਹੋ ਕਿ ਨਹੀਂ? ਕਿਉਂਕਿ ਜਿਹੜੀ ਜਾਤ ਰੱਬ ਦੀ ਹੈ, ਜਿਹੜਾ ਰੰਗ ਰੱਬ ਦਾ ਹੈ, ਜਦੋਂ ਉਹੀ ਰੰਗ ਸਾਡੇ ਤੇ ਚੜ੍ਹਨਾ ਸ਼ੁਰੂ ਹੋ ਗਿਆ ਤਾਂ ਸਾਡੇ ਔਰ ਰੱਬ ਦਾ ਰਸਤਾ ਇੱਕ ਹੋ ਗਿਆ। ਤਾਂ ਜਦੋਂ ਰਸਤਾ ਇੱਕ ਹੋ ਗਿਆ ਤਾਂ ਟਾਕਰੇ ਵੀ ਇੱਕ ਦਿਨ, ਮੁਲਾਕਾਤ ਵੀ ਇੱਕ ਦਿਨ। ਪਰ ਜੇ ਰਸਤੇ ਹੀ ਅਲੱਗ-ਅਲੱਗ ਹੈ ਤਾਂ ਮੁਲਾਕਾਤ ਕਦੀ ਹੋ ਹੀ ਨਹੀਂ ਸਕਦੀ। ਰੱਬ ਇਸ਼ਕ ਹੈ ਤਾਂ ਬੰਦਾ ਨਫ਼ਰਤ ਕਰ ਰਿਹਾ ਹੈ, ਰੱਬ ਪ੍ਰੇਮ ਹੈ ਤਾਂ ਬੰਦਾ ਕ੍ਰੋਧ ਨਾਲ ਭਰਿਆ ਹੋਇਆ ਹੈ, ਰੱਬ ਮੁਹੱਬਤ ਹੈ ਤਾਂ ਬੰਦਾ ਸੜੀ ਜਾਂਦਾ, ਜਲੀ ਜਾਂਦਾ ਹੈ। ਰਸਤੇ ਹੀ ਅਲੱਗ ਹੈ। ਤਾਂ ਜਰਾ ਸੋਚੋ, ਰਾਹ ਹੀ ਅਲੱਗ ਹੈ ਤਾਂ ਖੁਦਾ ਨਾਲ ਮੁਲਾਕਾਤ ਕਿੱਥੋਂ ਹੋਏਗੀ? ਹੁਣ ਬੰਦਾ ਕਹਿੰਦਾ ਨਾ, ਕਈ ਵਾਰ ਅਸੀਂ ਸਤਸੰਗ ਤੇ ਜਾਂਦੇ ਆ ਤਾਂ ਜੀਵ ਫੋਨ ਕਰਕੇ ਪੁੱਛਦੇ ਮਾਲਕਾਂ ਨੇ ਕਿਹੜੇ ਰਸਤੇ ਜਾਣਾ ਹੈ। ਸਮਝਦੇ ਹੋ ਕਿ ਨਹੀਂ? ਜੇ ਅਗਰ ਮਾਲਕਾਂ ਨੇ ਚੰਡੀਗੜ੍ਹ ਵੱਲ ਦੀ ਦਿੱਲੀ ਨੂੰ ਜਾਣਾ ਤਾਂ ਅਸੀਂ ਰਸਤੇ 'ਚ ਦਰਸ਼ਨ ਕਰ ਲਈਏ। ਹੁਣ ਕਈ ਲੁਧਿਆਣੇ ਵਾਲੇ ਪੁੱਛਦੇ ਆ, ਮਾਲਕਾਂ ਨੇ ਲੁਧਿਆਣੇ ਵੱਲ ਦੀ ਜਾਣਾ ਤਾਂ ਅਸੀਂ ਰਸਤੇ 'ਚ ਦਰਸ਼ਨ। ਹੁਣ ਫਰਜ਼ ਕਰੋ ਅਸੀਂ ਜਾਣਾ ਹੋਵੇ ਚੰਡੀਗੜ੍ਹ ਵੱਲ ਦੀ ਤਾਂ ਖੜੇ ਲੁਧਿਆਣੇ ਵਿੱਚ ਜੀਵ ਰਹਿਣ ਤਾਂ ਮੁਲਾਕਾਤ ਹੋਏਗੀ? ਕਿਉਂਕਿ ਸਾਡਾ ਰਸਤਾ ਹੀ ਨਹੀਂ ਹੈ। ਸਮਝਣਾ ਜ਼ਰਾ। ਤਾਂ ਹੀ ਤਾਂ ਤੁਸੀਂ ਦੇਖਿਆ ਹੋਵੇ ਜਦੋਂ ਕਿਤੇ ਸਾਡਾ ਚਰਨ ਵਿੱਚ ਸਤਸੰਗ ਹੁੰਦਾ, ਰਸਤੇ ਜੀਵ ਖੜੇ ਹੁੰਦੇ ਆ ਦਰਸ਼ਨ ਕਰਨ ਵਾਸਤੇ। ਪਹਿਲਾਂ ਹੀ ਪੁੱਛ ਲੈਂਦੇ ਸੇਵਾਦਾਰਾਂ ਨੂੰ ਮਾਲਕਾਂ ਨੇ ਜਾਣਾ ਕਿੱਧਰ ਦੀ ਹੈ, ਅਸੀਂ ਰਸਤੇ 'ਚ ਦਰਸ਼ਨ। ਇਹ ਦੱਸ ਕਿਉਂ ਰਹੇ ਆ ਕਿ ਅਗਰ ਮੁਲਾਕਾਤ ਕਰਨੀ ਹੈ ਤਾਂ ਰਸਤਾ ਇੱਕ ਹੋਣਾ ਜ਼ਰੂਰੀ ਹੈ। ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਜੇ ਤੁਸੀਂ ਕਹਿੰਦੇ ਹੋ ਕਿ ਰੱਬ ਦੀ ਮੰਜ਼ਿਲ ਨੂੰ ਪਾਣਾ ਹੈ ਤਾਂ ਦੱਸੋ ਰੱਬ ਜਲਦਾ ਕਿਸੇ ਤੋਂ, ਰੱਬ ਸੜਦਾ ਕਿਸੇ ਤੋਂ, ਰੱਬ ਨਫ਼ਰਤ ਕਰੇਗਾ ਕਿਸੇ ਨਾਲ, ਰੱਬ ਕ੍ਰੋਧ ਕਰੇਗਾ ਕਿਸੇ ਨਾਲ? ਯਾਨੀ ਮਤਲਬ ਕਹਿਣ ਦਾ ਨਫ਼ਰਤ, ਬੁਰਾ, ਕਿ ਮੈਨੂੰ ਇਹਨਾਂ ਨਫ਼ਰਤ, ਮੇਰੀ ਸ਼ਕਲ ਨਹੀਂ ਦੇਖ ਸਕਦਾ। ਹੁਣ ਕਹਿੰਦੇ ਆ ਜੀ ਅਸੀਂ ਨਫ਼ਰਤ ਲੈ ਕੇ ਬੈਠੇ ਆ, ਨਫ਼ਰਤ ਦੇ ਮਾਰਗ ਤੇ ਚੱਲ ਰਹੇ ਆ, ਕ੍ਰੋਧ ਦੇ ਮਾਰਗ ਤੇ ਚੱਲ ਰਹੇ ਆ, ਨਿੰਦਿਆ ਦੇ ਮਾਰਗ ਤੇ ਚੱਲ ਰਹੇ ਆ, ਅਸੀਂ ਬੁਰਾਈਆਂ ਦੇ ਮਾਰਗ ਤੇ ਚੱਲ ਰਹੇ ਆ। ਤਾਂ ਰੱਬ ਹੈ ਅੱਛਾਈ ਦਾ ਰੂਪ, ਪ੍ਰੇਮ ਦਾ ਰੂਪ। ਤਾਂ ਉਹਦੇ ਨਾਲ ਮੁਲਾਕਾਤ ਉਦੋਂ ਹੀ ਹੋਏਗੀ ਜਦੋਂ ਅਸੀਂ ਵੀ ਪ੍ਰੇਮ ਦਾ ਰਸਤਾ ਫੜ ਲਵਾਂਗੇ। ਰੱਬ ਹੈ ਵਿਸ਼ਵਾਸ ਦਾ ਰੂਪ, ਜਦੋਂ ਅਸੀਂ ਵਿਸ਼ਵਾਸ ਦਾ ਮਾਰਗ ਫੜ ਲਵਾਂਗੇ ਤਾਂ ਰੱਬ ਨਾਲ ਮੁਲਾਕਾਤ ਫੇਰ ਹੀ ਹੋ ਸਕਦੀ ਹੈ। ਇਹ ਗੱਲ ਯਾਦ ਰੱਖਣਾ ਸਾਰਿਆਂ ਨੇ, ਕਿਉਂਕਿ ਫਿਰ ਕਵਾਂਗੇ ਕਿ ਜਦੋਂ ਅਸੀਂ ਰੱਬ ਦੇ ਰੰਗ ਵਿੱਚ ਰੰਗਣਾ ਸ਼ੁਰੂ ਹੋ ਜਾਂਦੇ ਤਾਂ ਇਹਦਾ ਮਤਲਬ ਅਸੀਂ ਉਹ ਰਾਹ ਪਕੜ ਲਿਆ ਜਿਹੜਾ ਰਾਹ ਰੱਬ ਦਾ ਰਾਹ ਹੈ, ਜਿਹੜਾ ਰਸਤਾ ਰੱਬ ਤੱਕ ਜਾਂਦਾ ਹੈ। ਤਾਂ ਹੀ ਕਹਿੰਦੇ ਜਿਨ ਪ੍ਰੇਮ ਕੀਓ, ਇਹ ਪ੍ਰੇਮ ਕੀਓ, ਇਹ ਕਰਦੇ ਜਾਓ, ਕਰਦੇ ਜਾਓ, ਕਰਦੇ ਜਾਓ ਤਾਂ ਤਿਨ ਹੀ ਪ੍ਰਭ।
ਇੱਕ ਦਿਨ ਉਹ ਪ੍ਰਭੂ ਤੱਕ ਪਹੁੰਚੇਗਾ। ਸਮਝਣਾ ਜ਼ਰਾ। ਇਸ ਲਈ ਇਸ਼ਕ, ਰੱਬ ਦੀ ਜਾਤ ਕੀ ਹੈ? ਕਹਿੰਦੇ ਇਸ਼ਕ ਅੱਲਾ ਕੀ ਜਾਤ ਹੈ। ਤਾਂ ਰੱਬ ਦਾ ਅੰਗ ਕੀ ਹੈ? ਅੰਗ ਜਿੱਦਾਂ ਬੰਦਾ ਕਹਿੰਦਾ ਹੱਥ, ਪੈਰ, ਆ ਮੇਰਾ ਮੱਥਾ ਹੈ, ਆ ਮੇਰਾ ਸਿਰ ਹੈ, ਆ ਕੰਨ ਹੈ, ਇਦਾਂ ਕਹਿੰਦੇ ਰੱਬ ਦੇ ਅੰਗ ਕਿਹੜੇ ਹੈ? ਤਾਂ ਕਹਿੰਦੇ ਇਸ਼ਕ ਅੱਲਾ ਕੀ ਜਾਤ ਹੈ, ਇਸ਼ਕ ਅੱਲਾ ਕਾ ਅੰਗ। ਅੰਗ ਯਾਨੀ ਰੱਬ ਦੀ ਕਾਇਆ ਇਸ਼ਕ ਹੈ। ਰੱਬ ਦੀ ਕਾਇਆ, ਕਾਇਆ ਯਾਨੀ ਸਰੀਰ। ਜੇ ਪੁੱਛਣ ਰੱਬ ਦਾ ਸਰੀਰ ਕਿੱਦਾਂ ਦਾ ਹੈ, ਰੱਬ ਦਾ ਵਜੂਦ ਕਿੱਦਾਂ ਦਾ ਹੈ, ਉਹਦੀ ਬਾਡੀ ਕਿੱਦਾਂ ਦੀ ਹੈ, ਤਾਂ ਕਹਿੰਦੇ ਇਸ਼ਕ ਹੈ ਉਹਦੀ ਬਾਡੀ, ਜਿਹੜੀ ਕਿ ਮਹਿਸੂਸ ਕੀਤੀ ਜਾਂਦੀ ਹੈ, ਪਕੜੀ, ਕਿਉਂਕਿ ਪ੍ਰੇਮ ਨੂੰ ਅਸੀਂ ਪਕੜ ਨਹੀਂ ਸਕਦੇ, ਪ੍ਰੇਮ ਨੂੰ ਅਸੀਂ ਦਿਲ 'ਚ, ਤਾਂ ਹੀ ਕਿਉਂ ਕਿਹਾ ਜਾਂਦਾ ਰੱਬ ਦਿਲਾਂ 'ਚ ਰਹਿੰਦਾ ਹੈ। ਬੰਦੇ ਦੇ ਦਿਲ 'ਚ ਪ੍ਰੇਮ ਹੈ, ਤਾਂ ਹੀ ਜਦੋਂ ਪ੍ਰੇਮ ਦੀ ਗੱਲ ਆਉਂਦੀ ਬੰਦੇ ਦਾ ਹੱਥ ਦਿਲ ਤੇ ਜਾਂਦਾ, ਹਾਂ ਮੈਂ ਬੜਾ ਪ੍ਰੇਮ ਨਾਲ ਭਰਿਆ ਹੋਇਆ ਹੁੰਦਾ ਕਿ ਨਹੀਂ? ਤਾਂ ਜੇ ਡਾਕਟਰ ਆਪਰੇਸ਼ਨ ਕਰਕੇ ਲੱਭਣ ਕਿੱਥੇ ਹੈ ਪ੍ਰੇਮ, ਬੰਦਾ ਕਹਿੰਦਾ ਮੇਰਾ ਦਿਲ ਬਹੁਤ ਪ੍ਰੇਮ ਨਾਲ ਭਰਿਆ ਹੈ, ਅੰਦਰ ਤਾਂ ਖੂਨ ਹੀ ਭਰਿਆ ਹੋਇਆ ਹੈ, ਅੰਦਰ ਤਾਂ ਮਾਸ ਹੀ ਭਰਿਆ ਹੋਇਆ ਭਾਈ, ਖੂਨ ਹੀ ਭਰਿਆ, ਪ੍ਰੇਮ ਤਾਂ ਕਿਤੇ ਹੈ ਨਹੀਂ। ਤਾਂ ਪ੍ਰੇਮ ਕੋਈ ਪਕੜਨ ਵਾਲੀ ਚੀਜ਼ ਨਹੀਂ ਹੈ, ਪ੍ਰੇਮ ਮਹਿਸੂਸ ਕਰਨ ਵਾਲੀ ਚੀਜ਼ ਹੈ। ਤਾਂ ਈਸ਼ਵਰ ਵੀ, ਭਗਵਾਨ ਵੀ ਪਕੜਨ ਵਾਲੀ ਚੀਜ਼ ਨਹੀਂ ਹੈ, ਮਹਿਸੂਸ। ਜਿੰਨਾ ਅਸੀਂ ਪ੍ਰੇਮ ਨਾਲ ਭਰਦੇ ਹਾਂ, ਉਨਾ ਹੀ ਅਸੀਂ ਪਰਮਾਤਮਾ ਦੇ ਨੇੜੇ ਹੁੰਦੇ ਚਲੇ ਜਾਂਦੇ ਹਾਂ। ਜਿੰਨਾ ਜਦੋਂ ਉਹ ਟਾਈਮ ਆ ਜਾਂਦਾ ਕਿ ਨਫ਼ਰਤ ਗਈ, ਵੈਰ ਵਿਰੋਧਤਾ ਗਈ, ਸਭ ਕੁਝ ਗਿਆ, ਬਸ ਪ੍ਰੇਮ ਹੀ ਰਹਿ ਗਿਆ, ਤਾਂ ਫਿਰ ਤੇਰੇ ਵਿੱਚ ਔਰ ਰੱਬ 'ਚ ਕੋਈ ਫਰਕ ਨਹੀਂ ਰਹਿੰਦਾ। ਇਹ ਗੱਲ ਯਾਦ ਰੱਖਣਾ ਹਮੇਸ਼ਾ। ਇਸ ਲਈ ਦੋ ਤਰ੍ਹਾਂ ਦੇ ਇਨਸਾਨ ਹੁੰਦੇ ਦੁਨੀਆ ਤੇ। ਇੱਕ ਇਨਸਾਨ ਕਹਿੰਦਾ ਹੈ मैं ये चीज़ पाना चाहता हूं, ਸਮਝਦੇ ਹੋ ਨਹੀਂ? ਇਹ ਬਹੁਤ ਹੁੰਦੇ, ਲੱਖਾਂ ਹੀ ਹੁੰਦੇ ਆ, ਸਮਝਦੇ ਹੋ ਕਿ ਨਹੀਂ? ਇਹ ਲੱਖਾਂ ਹੀ ਹੁੰਦੇ ਜਿਹੜੇ ਕਹਿੰਦੇ ਮੈਂ ਆਹ ਚੀਜ਼ ਪਾਣਾ चाहता हूं। ਤਾਂ ਦੂਸਰੇ ਜਿਹੜੇ ਸਮਝਦਾਰ ਹੁੰਦੇ ਨਾ, ਉਹ ਇਹ ਨਹੀਂ ਕਹਿੰਦੇ ਮੈਂ ਇਹ ਚੀਜ਼ ਪਾਣਾ ਚਾਹੁੰਦਾ ਆ, ਉਹ ਸਵਾਲ ਇੱਕ ਕਰਦੇ ਆ, ਸਮਝਦਾ? ਉਹ ਸਵਾਲ ਕੀ ਕਰਦੇ ਆ ਕਿ मैं खुद को ऐसा कैसे बनाऊं कि मुझे वो मिल सके। ਫਰਕ ਦੇਖੋ ਇਹਨਾਂ 'ਚ। ਇਹ ਕਹਿੰਦਾ ਮੈਂ ਇਹ ਚੀਜ਼ ਪਾਣਾ ਚਾਹੁੰਦਾ ਆ, ਔਰ ਦੂਜਾ ਕਹਿੰਦਾ मैं खुद को ऐसा कैसे बनाऊं कि मैं ये मुझे मिल सके। ਫਰਕ ਹੈ। ਹੁਣ ਕਿਹਨੂੰ ਮਿਲੇਗੀ? ਜਿਹੜਾ ਸਿਰਫ ਚਾਹੁੰਦਾ ਹੀ ਹੈ, ਮੈਂ ਪਾਣਾ ਚਾਹੁੰਦਾ ਆ, ਉਹ ਚਾਹਣ ਨਾਲ ਕੁਝ ਨਹੀਂ ਹੁੰਦਾ। ਕਿਸੇ ਵੀ ਚੀਜ਼ ਨੂੰ ਹਾਸਲ ਕਰਨ ਵਾਸਤੇ ਆਪਣੇ ਆਪ ਨੂੰ ਉਹਦੇ ਲਾਇਕ ਬਣਾਉਣਾ ਪੈਂਦਾ ਹੈ। ਜਿੱਦਾਂ ਇੱਕ ਬੰਦਾ ਕਵੇ, ਬੱਚਾ ਕਵੇ ਮੈਂ ਡਾਕਟਰ ਦੀ ਡਿਗਰੀ ਪਾਣਾ ਚਾਹੁੰਦਾ ਹਾਂ, ਤੇ ਇੱਕ ਕਹਿੰਦਾ ਮੈਂ ਕੀ ਇਦਾਂ ਦਾ ਕਰਾਂ ਕਿ ਮੈਂ ਡਿਗਰੀ ਪਾ ਸਕਾਂ। ਹੁਣ ਸੋਚੋ, ਉਹ ਕਹਿੰਦਾ ਮੈਂ ਕੀ ਕਰਾਂ, ਹੁਣ ਉਹ ਕਰਨ ਨੂੰ ਤਿਆਰ ਹੈ, ਕਿਉਂਕਿ ਪਤਾ ਕਿਸੇ ਚੀਜ਼ ਨੂੰ ਪਾਣਾ ਤਾਂ ਕੁਝ ਕਰਨਾ। ਸਮਝਦੇ ਹੋ ਕਿ ਨਹੀਂ? ਇਹ ਦੱਸਣਾ ਚਾਹੁੰਦੇ ਆ ਤੁਹਾਨੂੰ ਕਿ ਦੋ ਤਰ੍ਹਾਂ ਦੇ ਇਨਸਾਨ, ਇੱਕ ਸਿਰਫ ਚਾਹਤ ਹੀ ਰੱਖਦੇ ਆ, ਇੱਕ ਕਹਿੰਦੇ ਆ ਮੈਂ ऐसा कैसे, ऐसा क्या करूं, मैं खुद को ऐसा बनाना चाहता हूं कि मैं वो चीज पा सकूं। ਹੁਣ ਜਦੋਂ ਇਨਸਾਨ ਇਹ ਕਹਿੰਦਾ ਨਾ ਕਿ ਮੈਂ ਖੁਦ ਨੂੰ ਇਦਾਂ ਦਾ ਬਣਾਉਣਾ ਚਾਹੁੰਦਾ ਕਿ ਮੈਂ ਉਹ ਚੀਜ਼ ਪਾ ਸਕੂੰ, ਤਾਂ ਫਿਰ ਤੁਹਾਨੂੰ ਇਹ ਕਈ ਵਾਰ ਕਿਹਾ ਹੈ ਕਿ ਖੁਦ ਨੂੰ ਇਦਾਂ ਦੇ ਬਣਾਓ ਕਿ ਰੱਬ ਨੂੰ ਦੇਣ ਤੇ ਮਜਬੂਰ ਹੋਣਾ ਪਵੇ ਕਿ ਲੈ ਵੀ ਤੂੰ ਹੈ ਹੀ ਇਸ ਲਾਇਕ, ਦੇਣਾ ਹੀ ਪੈਣਾ ਤੈਨੂੰ। ਤਾਂ ਸਿਰਫ ਬੰਦਾ ਚਾਹਤ ਹੀ ਕਰੀ ਜਾਵੇ, ਚਾਹੁੰਦਾ ਆ ਚਾਹੁੰਦਾ ਆ, ਤਾਂ ਆਪਣੇ ਨੂੰ ਬੈਸਟ ਨਾ ਬਣਾਵੇ। ਹੁਣ ਕਿਸੇ ਨੂੰ ਪੁੱਛੋ, ਤੈਨੂੰ ਰੱਬ ਚਾਹੀਦਾ ਹੈ? ਤਾਂ ਹਰ ਕੋਈ ਕਹੇਗਾ, ਹਾਂ, ਮੈਨੂੰ ਰੱਬ ਚਾਹੀਦਾ ਹੈ। ਪਰ ਨਾਲ ਫਿਰ ਝੂਠ ਵੀ ਬੋਲੀ ਜਾਏਗਾ, ਗਾਲਾਂ ਵੀ ਕੱਢੀ ਜਾਏਗਾ, ਨਿੰਦਿਆ ਵੀ ਕਰੀ ਜਾਏਗਾ, ਚੁਗਲੀ ਵੀ ਕਰੀ ਜਾਏਗਾ, ਹੇਰਾ ਫੇਰੀਆਂ ਵੀ ਕਰੀ ਜਾਏਗਾ, ਮਾੜੇ ਕੰਮ ਵੀ ਕਰੀ ਜਾਏਗਾ। ਤਾਂ ਉਹਨੂੰ ਪੁੱਛੋ ਰੱਬ ਨੂੰ, ਹਾਂ, ਰੱਬ ਨੂੰ ਤਾਂ ਮੈਂ ਚਾਹੁੰਦਾ ਪਾਣਾ। ਭਾਈ, ਜੇ ਰੱਬ ਨੂੰ ਚਾਹੁੰਦਾ ਤਾਂ ਆਹ ਕੰਮ ਕਰਦੇ ਆ ਰੱਬ। ਹੁਣ ਤੂੰ ਇਹ ਪੁੱਛ ਕਿ ਜੇ ਮੈਂ ਰੱਬ ਨੂੰ ਪਾਣਾ ਚਾਹੁੰਦਾ ਤਾਂ ਮੈਂ ਖੁਦ ਕੋ ਐਸਾ ਬਣਾਨਾ ਚਾਹਤਾ ਹੂੰ ਕਿ ਮੈਂ ਉਸੇ ਪਾ, ਤਾਂ ਫਿਰ ਜਦੋਂ ਮੈਂ ਉਹਨੂੰ ਪਾ ਸਕੂੰ, ਮੈਂ ਇਦਾਂ ਦਾ ਬਣਾਉਣਾ ਚਾਹੁੰਦਾ, ਤਾਂ ਹੁਣ ਮੈਨੂੰ ਹਰ ਨਸ਼ਾ ਛੱਡਣਾ, ਮੈਨੂੰ ਬੁਰਾਈਆਂ ਛੱਡਣੀਆਂ, ਮੈਨੂੰ ਨਫ਼ਰਤ ਬੈਰ ਵਿਰੋਧਤਾ ਛੱਡਣੀ, ਮੈਨੂੰ ਰੱਬ ਤੇ ਵਿਸ਼ਵਾਸ ਕਰਨਾ, ਮੈਨੂੰ ਮਿਹਨਤ ਕਰਨੀ, ਤਾਂ ਫਿਰ ਮੈਂ ਉਹਨੂੰ ਪਾ ਵੀ। ਸਮਝਦੇ ਹੋ ਕਿ ਨਹੀਂ? ਇਹ ਦੋ ਚੀਜ਼ਾਂ। ਸਿਰਫ ਚਾਹਤ ਨਾ ਰੱਖੋ, ਬਲਕਿ ਇਹ ਪੁੱਛੋ ਫਕੀਰਾਂ ਨੂੰ, ਗੁਰੂਆਂ ਰਹਿਬਰਾਂ ਨੂੰ ਕਿ ਮੈਂ ਮਾਲਕੋ ਇਦਾਂ ਦਾ ਬਣਨਾ ਚਾਹੁੰਦਾ ਹਾਂ ਕਿ ਮੈਂ ਇਹ ਚੀਜ਼ ਨੂੰ ਹਾਸਿਲ ਕਰ ਸਕਾਂ। ਜਿੱਦਾਂ ਹੁਣ ਇਹਨੂੰ ਇਦਾਂ ਵੀ ਸਮਝ ਲੈ, ਇੱਕ ਬੰਦਾ ਓਵਰਵੇਟ ਹੈ, ਕਹਿੰਦਾ ਮੈਂ ਜੀ ਫਿੱਟ ਹੋਣਾ ਚਾਹੁੰਦਾ ਹਾਂ। ਸਮਝਦੇ ਹੋ ਕਿ ਨਹੀਂ? ਮਾਲਕੋ ਫਿੱਟ ਹੋਣਾ ਚਾਹੁੰਦਾ, ਅੱਛਾ ਬਈ ਫਿੱਟ ਹੋਣਾ ਚਾਹੁੰਦਾ, ਹਾਂ ਚਾਹੁੰਦਾ ਹਾਂ, ਕੀ ਕਰਨ ਨੂੰ ਤਿਆਰ ਹਾਂ? ਮੈਂ ਤੇ ਚਾਹ ਹੀ ਆ, ਕਰਨ ਦਾ ਕੁਝ ਤਿਆਰ ਨਹੀਂ ਮੈਂ, ਕਰਨ ਦਾ ਮੈਂ ਕੁਝ ਹੈ ਨਹੀਂ, ਬਸ ਚਾਹੁੰਦਾ ਹੀ ਹਾਂ। ਤੇ ਇੱਕ ਬੰਦਾ ਕਹਿੰਦਾ ਜੀ ਮੈਂ ਇਦਾਂ ਦਾ ਕੀ ਕਰਾਂ ਕਿ ਮੈਂ ਫਿੱਟ ਹੋ ਸਕਾਂ? ਫਿਰ ਉਹਨੂੰ ਰਸਤਾ ਵੀ ਦੱਸਿਆ, ਕਿਉਂਕਿ ਪੁੱਛ ਹੀ ਇੱਦਾਂ ਰਿਹਾ ਹੈ ਕਿ ਮੈਂ ਇਦਾਂ ਦਾ ਕੀ ਕਰਾਂ, ਮੈਂ ਇਦਾਂ ਦਾ ਕਿੱਦਾਂ ਬਣਾ ਕਿ ਮੈਂ ਇਹ ਚੀਜ਼ ਨੂੰ ਹਾਸਿਲ। ਸਮਝ ਰਹੇ? ਉਮੀਦ ਹੈ ਕਿ ਤੁਸੀਂ ਸਮਝ ਰਹੇ ਹੋ ਕੀ ਸਮਝਾਉਣਾ ਚਾਹੁੰਦੇ ਨੇ ਤੁਹਾਨੂੰ। ਇਸ ਲਈ ਸਿਰਫ ਚਾਹਤ ਨਹੀਂ, ਆਪਣੇ ਆਪ ਨੂੰ ਉੱਦਾਂ ਦਾ ਬਣਾਉਣ ਬਾਰੇ ਵਿਚਾਰ ਕਰੋ ਕਿ ਮੈਂ ਇੱਦਾਂ ਦਾ ਬਣਾਵਾਂ ਆਪਣੇ ਆਪ ਨੂੰ ਕਿ ਉਹ ਚੀਜ਼ ਮੈਨੂੰ ਮਿਲੇ। ਸਿਰਫ ਚਾਹਤ ਨਾ ਰਵੇ, ਉਹ ਚੀਜ਼ ਖੁਦ ਮੇਰੇ ਮੈਨੂੰ ਮਿਲੇ। ਜਿੱਦਾਂ ਇੱਕ ਬੰਦਾ ਕਹਿੰਦਾ ਨਾ, ਹਾਏ ਉਹ ਮੈਨੂੰ ਪਿਆਰ ਕਿਉਂ ਨਹੀਂ ਕਰਦਾ, ਹਾਏ ਉਹ ਮੈਨੂੰ ਪਿਆਰ ਕਿਉਂ ਨਹੀਂ ਕਰਦਾ ਜਾਂ ਕਿਉਂ ਨਹੀਂ ਕਰਦੀ। ਇਹਦਾ ਸਾਰਾ ਧਿਆਨ ਉਧਰ ਹੀ ਹੈ, ਉਹਦਾ ਹੀ ਕਸੂਰ ਹੈ, ਉਹ ਨਹੀਂ ਕਰਦੀ ਜਾਂ ਉਹ ਨਹੀਂ ਕਰਦਾ। ਤਾਂ ਇਹ ਕਹਿੰਦੇ ਜਿਹੜਾ ਸਮਝਦਾਰ ਹੁੰਦਾ ਨਾ, ਉਹ ਕੀ ਕਹੇਗਾ, ਉਹ ਮੈਂ ਇਦਾਂ ਦਾ ਕੀ ਕਰਾਂ ਉਹ ਪਿਆਰ ਕਰਨ ਤੇ ਮਜਬੂਰ ਹੋ ਜਾਵੇ। ਫੇਰ ਧਿਆਨ ਆਪਣੇ ਵੱਲ ਆਉਂਦਾ ਕਿ ਮੈਨੂੰ ਹੀ ਕੁਛ ਐਸਾ ਕਰਨਾ ਪੈਣਾ ਹੈ ਉਹ ਮੈਨੂੰ ਪਿਆਰ ਕਰਨ ਤੇ ਮਜਬੂਰ, ਮੈਨੂੰ ਹੀ ਕੁਛ ਐਸਾ ਕਰਨਾ ਪੈਣਾ ਉਹ ਚੀਜ਼ ਮੇਰੇ ਕੋਲ ਆਉਣ ਨੂੰ ਮਜਬੂਰ। ਤਾਂ ਫੇਰ ਇਹਦਾ ਮਤਲਬ ਸਾਰਾ ਧਿਆਨ ਮੇਰਾ ਆਪਣੇ ਵੱਲ ਹੈ ਕਿ ਮੈਂ ਕੁਛ ਕਰਨਾ ਹੈ। ਤਾਂ ਜਦੋਂ ਹੁੰਦਾ ਮੈਂ ਕੁਛ ਕਰਨਾ ਹੈ, ਤਾਂ ਫਿਰ ਰੱਬ ਦੀ ਰਹਿਮਤ ਮੇਰੇ ਤੱਕ ਜ਼ਰੂਰ। ਸੋਚੋ ਜ਼ਰਾ, ਹੁਣ ਇੱਕ ਝੂਠਾ ਬੰਦਾ, ਇੱਕ ਪਾਪ ਕਰਨ ਵਾਲਾ ਬੰਦਾ, ਦੂਜਿਆਂ ਤੇ ਜ਼ੁਲਮ ਕਰਨ ਵਾਲਾ ਬੰਦਾ ਰੱਬ ਨੂੰ ਲੱਭਣ ਤੁਰ ਪਵੇ, ਤੁਹਾਨੂੰ ਮਿਲੇਗਾ ਰੱਬ ਕਿਤੇ? ਜਵਾਬ ਦਿਓ ਸਾਨੂੰ।
ਤਾਂ ਇੱਕ ਫਕੀਰ ਬਹਿ ਜਾਵੇ ਇੱਕ ਗੁਫਾ ਦੇ ਅੰਦਰ, ਮੈਂ ਸੱਚ ਬੋਲਣਾ, ਲੋਕਾਂ ਦਾ ਭਲਾ ਕਰਨਾ, ਰੱਬ ਦਾ ਸਿਮਰਨ ਕਰਨਾ ਹੈ। ਹੁਣ ਉਹ ਜਾਂਦਾ ਕਿਤੇ ਨਹੀਂ, ਉਹ ਬੈਠ ਕੇ ਨੇਕੀ ਕਰਦਾ ਹੈ, ਆਪਣੇ ਰੱਬ ਨੂੰ ਯਾਦ ਕਰਦਾ ਹੈ, ਅੱਛਾਈ ਕਰਦਾ ਹੈ, ਜਾਂਦਾ ਕਿਤੇ ਨਹੀਂ। ਤਾਂ ਹੁੰਦਾ ਕੀ ਹੈ? ਰੱਬ ਆਪ ਚੱਲ ਕੇ ਆ ਜਾਂਦਾ, ਲੈ ਮੈਂ ਆ ਗਿਆ ਤੇਰੇ ਕੋਲ, ਕਿਉਂਕਿ ਤੂੰ ਕਰਮ ਇਦਾਂ ਦੇ ਕੀਤੇ ਕਿ ਮੈਨੂੰ ਆਣਾ। ਇਹਨੂੰ ਕਹਿੰਦੇ ਮੈਂ ਮੈਂ ਐਸਾ ਕੀ ਕਰਾਂ ਉਹ ਮਜਬੂਰ ਹੋ ਜਾਵੇ ਮੇਰੇ ਕੋਲ ਆਉਣ ਲਈ, ਉਹ ਮਜਬੂਰ ਹੋ ਜਾਵੇ ਮੈਨੂੰ ਮਿਲਣ ਲਈ। ਸਮਝਦੇ ਹੋ ਕਿ ਨਹੀਂ? ਜਿੱਦਾਂ ਕਿਹਾ ਜਾਂਦਾ ਨਾ, ਇੱਕ ਬੜੀ ਪਿਆਰੀ ਕਹਾਣੀ ਹੈ। ਇੱਕ ਵਾਰ ਇੱਕ ਤਾਲਿਬ ਗਿਆ ਮੁਰਸ਼ਦ ਦੇ ਦਰਵਾਜ਼ੇ ਤੇ ਜਾ ਕੇ, ਉਹਨਾਂ ਸ਼ਾਮ ਦਾ ਸਮਾਂ ਸੀ, ਕੁੱਲੀ ਦਾ ਗੇਟ ਦਰਵਾਜ਼ਾ ਲੱਗਾ ਹੋਇਆ ਸੀ, ਝੌਂਪੜੀ ਦਾ ਦਰਵਾਜ਼ਾ ਭਿੜਿਆ ਹੋਇਆ ਸੀ, ਬੰਦ ਸੀ। ਉਹਨੇ ਦਰਵਾਜ਼ਾ ਖੜਕਾਇਆ, ਉਹਨੇ ਦਰਵਾਜ਼ਾ ਖੜਕਾਇਆ ਤਾਂ ਅੰਦਰੋਂ ਆਵਾਜ਼ ਆਈ, ਕੌਣ? ਉਹ ਕਹਿੰਦਾ, ਮੁਰਸ਼ਦ ਮੈਂ ਆ। ਤਾਂ ਅੰਦਰੋਂ ਆਵਾਜ਼ ਆਈ, ਜਰਾ ਹੁਣ ਗੌਰ ਕਰਨਾ, ਉਹ ਕਹਿੰਦੇ ਫਕੀਰ ਦਾ ਦਰ ਹੈ, ਇੱਥੇ ਮੈਂ ਵਾਸਤੇ ਜਗ੍ਹਾ ਹੈ ਨਹੀਂ, ਚਲਾ ਜਾ ਇੱਥੋਂ। ਦਰਵਾਜ਼ਾ ਨਹੀਂ ਖੁੱਲਿਆ। ਮੈਂ ਯਾਨੀ ਹੰਕਾਰ। ਹੁਣ ਉਹ ਤਾਲਿਬ ਮੁੜ ਗਿਆ ਵਾਪਸ, ਕਹਿੰਦਾ ਜੀ ਦਰਵਾਜ਼ਾ ਨਹੀਂ ਖੁੱਲਿਆ, ਇਹ ਤਾਂ ਗਲਤੀ ਹੋ ਗਈ, ਮੇਰੇ ਤੋਂ ਕਿਆ ਹੋ ਗਿਆ, ਮੈਂ ਸਮਝਦੇ ਹੋ ਕਿ ਨਹੀਂ? ਕਿਉਂ ਕਹਿੰਦੇ ਰੱਬ ਦੇ ਘਰ ਮੈਂ, ਜੇ ਰੱਬ ਦੇ ਘਰ ਜਾਣਾ ਤਾਂ ਮੈਂ ਨੂੰ ਮਿਟਾਣਾ। ਤਾਂ ਹੀ ਤਾਂ ਕਿਹਾ ਜਾਂਦਾ ਮੈਂ ਮੁਕਾਏਗਾ ਤਾਂ ਰੱਬ ਪਾਏਗਾ। ਤਾਂ ਜਦ ਤੱਕ ਮੈਂ ਹੀ ਮੈਂ ਕਰੀ ਜਾਏਗਾ ਤਾਂ ਫਿਰ ਜਿੰਨੀ ਮੈਂ ਮੈਂ ਹੰਕਾਰ ਵੱਧਦਾ, ਓਨਾ ਰੱਬ ਤੋਂ ਬੰਦਾ। ਤਾਂ ਜਿੰਨਾ ਬੰਦਾ ਕਹਿੰਦਾ ਤੂੰ ਹੀ ਤੂੰ, ਤਾਂ ਹੀ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਤੇਰਾ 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 ਹੀ ਤੇਰਾ, ਜੋ ਕੁਛ ਹੈ ਸੋ ਸਭ ਕੁਝ ਤੇਰਾ ਹੀ ਆ, ਤੇਰੇ ਤੇ ਆ ਗਏ, ਤੂੰ ਹੀ ਤੂੰ ਹੈ ਬਸ। ਜਿੱਦਾਂ ਸ਼ਾਹ ਹੁਸੈਨ ਨੇ ਕਿਹਾ, ਸ਼ਾਹ ਹੁਸੈਨ ਕਹਿੰਦੇ ਅੰਦਰ ਤੂੰ ਤੇ ਬਾਹਰ ਤੂੰ, ਰੋਮ ਰੋਮ ਵਿੱਚ ਤੂੰ, ਕਹੇ ਹੁਸੈਨ ਫਕੀਰ ਸਾਈਂ ਦਾ ਮੈਂ ਨਹੀਂ ਬਸ ਤੂੰ ਹੀ ਤੂੰ ਹੈ, ਬਸ ਤੂੰ ਹੀ ਹੈ। ਤਾਂ ਕਹਿੰਦੇ ਹੈ ਜਦੋਂ ਦਰਵਾਜ਼ਾ ਨਹੀਂ ਖੁੱਲਿਆ ਤਾਂ ਮਨ ਚ ਆਇਆ ਗਲਤੀ ਹੋ ਗਈ, ਵਾਪਸ ਚਲਾ ਗਿਆ। ਅਗਲੇ ਦਿਨ ਫੇਰ ਆਇਆ, ਅਗਲੇ ਦਿਨ ਫੇਰ ਆਇਆ, ਫੇਰ ਆ ਕੇ ਦਰਵਾਜ਼ਾ ਖੜਕਾਇਆ। ਫਕੀਰ ਨੇ ਪੁੱਛਿਆ ਕੌਣ? ਕਹਿੰਦੇ ਜੀ ਤੂੰ ਹੀ ਹੈ, ਤੂੰ ਤੂੰ ਹੀ ਤੂੰ। ਫਕੀਰ ਹੱਸੇ, ਕਹਿੰਦੇ ਜਾ ਚਾਲਬਾਜ਼ਾ, ਮੈਂ ਗਈ ਨਹੀਂ ਤੇ ਤੂੰ ਪਹਿਲੀ ਆ ਗਈ। ਯਾਨੀ ਪਤਾ ਲੱਗ ਜਾਂਦਾ ਨਾ ਬੰਦਾ ਸਕੀਮ ਨਾਲ ਆਇਆ ਕਿ ਮੈਂ ਗਏ ਤੇ ਦਰਵਾਜ਼ਾ ਨਹੀਂ ਖੁੱਲਿਆ, ਹੁਣ ਤੂੰ ਕਹਿ ਕੇ ਦੇਖ ਲਈ। ਫਕੀਰ ਕਹਿੰਦੇ ਹਾਲੇ ਵੀ ਯਾਦ ਰੱਖ, ਮੈਂ ਤੂੰ ਆ, ਤੂੰ ਹੈ ਤੂੰ ਹੈ, ਇਹਦਾ ਮਤਲਬ ਮੈਂ ਵੀ ਤਾਂ ਕਿਤੇ ਹੈ ਨਾ, ਤਾਂ ਹੀ ਤੂੰ ਹੈ। ਸਮਝਣਾ ਜ਼ਰਾ ਕਿ ਜਿੱਥੇ ਹੁਣ ਫਰਜ਼ ਕਰੋ ਬੰਦਾ ਕਹਿੰਦਾ ਤੂੰ ਹੈ, ਇਹਦਾ ਮਤਲਬ ਫੇਰ ਵੀ ਦੋ ਹੈ, ਤਾਂ ਹੀ ਬੰਦਾ ਤੂੰ ਕਹਿ ਰਿਹਾ ਆ, ਨਹੀਂ ਤਾਂ ਤੂੰ ਕਹਿਣ ਦੀ ਲੋੜ ਵੀ ਰਹਿ ਜਾਂਦੀ ਹੈ। ਤੁਸੀਂ ਇਕੱਲੇ ਹੋ, ਤੁਸੀਂ ਕਹਿਣਾ ਮੈਂ ਤੂੰ, ਤੁਸੀਂ ਚੁੱਪ ਆ, ਸ਼ਾਂਤ ਆ, ਤੁਸੀਂ ਬੋਲਣ ਦੀ ਲੋੜ ਹੀ ਨਹੀਂ। ਜਿੱਥੇ ਬੰਦਾ ਕਹੇ ਤੂੰ ਹੈ, ਤੇ ਇਹਦਾ ਮਤਲਬ ਹਾਲੇ ਤੱਕ ਕਿਤੇ ਨਾ ਕਿਤੇ ਮੈਂ ਵੀ ਹੈਗੀ ਹੈ, ਤਾਂ ਹੀ ਮੈਨੂੰ ਤੂੰ ਵੀ ਨਜ਼ਰ ਆ ਰਿਹਾ ਹੈ ਨਾ। ਇਹਨੂੰ ਬੁੱਲੇ ਸ਼ਾਹ ਕਹਿੰਦੇ ਰਾਂਝਾ ਰਾਂਝਾ ਕਰਦੀ ਨਹੀਂ ਮੈਂ ਆਪੇ ਹੀ ਰਾਂਝਾ।
ਜਿੱਦਾਂ ਹੁਣ ਬੰਦਾ ਫਰਜ਼ ਕਰੋ ਬੁੱਲੇ ਸ਼ਾਹ ਜਾਂਦੇ ਮੁਰਸ਼ਿਦ ਕੋਲ ਕਿ ਮੁਰਸ਼ਿਦ, ਹੁਣ ਤੂੰ ਹੀ ਤੂੰ ਹੈ, ਤੇ ਇਹਦਾ ਮਤਲਬ ਬੁੱਲੇ ਹਾਲੇ ਤੂੰ ਵੀ ਹੈ, ਤਾਂ ਹੀ ਕਹਿ ਰਿਹਾ ਤੂੰ ਹੈ। ਤਾਂ ਜੇ ਹੁਣ ਹੋਈ ਅਸੀਂ ਇੱਕ ਗਏ, ਤਾਂ ਫਿਰ ਨਾ ਮੈਂ ਕਹਿਣ ਦੀ ਲੋੜ ਹੈ ਨਾ। ਹੁਣ ਕਹਿੰਦੇ ਮੁਰਸ਼ਿਦ ਨੇ ਕਿਹਾ, ਨਹੀਂ ਬੇਟਾ, ਹਾਲੇ ਵੀ ਦਰਵਾਜ਼ਾ ਨਹੀਂ ਖੁੱਲਣਾ, ਤੂੰ ਹਾਲੇ ਵੀ ਰਾਜ ਨਹੀਂ ਸਮਝਿਆ। ਹੁਣ ਮੁਰਸ਼ਿਦ ਦੇ ਜਦੋਂ ਬਚਨ ਹੋਏ ਨਾ, ਰਾਜ ਨਹੀਂ ਸਮਝਿਆ, ਸੱਟ ਪਈ ਕਿ ਹੁਣ ਮੈਂ ਰਾਜ ਹੀ ਸਮਝਣਾ ਪਹਿਲਾਂ। ਕਹਿੰਦੇ ਜਾ ਕੇ ਬਹਿ ਗਿਆ ਤਾਲਿਬ ਇੱਕ ਪੇੜ ਦੇ ਥੱਲੇ ਜਾ ਕੇ ਨਾ ਬਹਿ ਗਿਆ, ਜਾ ਕੇ ਬੰਦਗੀ ਤੇ ਧਿਆਨ ਕਰਨ ਲੱਗ ਗਿਆ। ਬਸ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਉੱਠਣਾ, ਖਾ ਲਿਆ, ਪੀ ਲਿਆ ਜਾਂ ਜ਼ਰੂਰਤ ਪੂਰੀ ਕਰ ਲਈ, ਤਾਂ ਫਿਰ ਆ ਕੇ ਉਹਨਾਂ ਬੰਦਗੀ ਤੇ। ਕਹਿੰਦੇ ਪੰਦਰਾਂ ਦਿਨ ਗੁਜ਼ਰੇ, ਮਹੀਨਾ ਗੁਜ਼ਰਿਆ। ਜਦੋਂ ਸਵਾ ਮਹੀਨਾ ਹੋ ਗਿਆ ਨਾ, ਬੈਠਾ ਅੱਖਾਂ ਬੰਦ ਕਰਕੇ, ਤਾਂ ਆਵਾਜ਼ ਆਈ, ਉਹ ਪਿਆਰੇ, ਅੱਖਾਂ ਖੋਲ ਲੈ। ਜਦੋਂ ਦੇਖਿਆ ਸਾਹਮਣੇ ਮੁਰਸ਼ਿਦ ਖੜਾ ਹੈ। ਕਹਿੰਦੇ, ਮੁਰਸ਼ਿਦ ਆ ਗਏ? ਉਹ ਕਹਿੰਦੇ, ਆਣਾ ਹੀ ਪਿਆ, ਕਿਉਂਕਿ ਕਰਮ ਹੀ ਤੂੰ ਇਦਾਂ ਦਾ ਕੀਤਾ, ਮੈਨੂੰ ਆਣਾ ਹੀ ਪਿਆ। ਹੁਣ ਤੂੰ ਅੰਦਰੋਂ ਹੀ ਤਾਰ ਇਦਾਂ ਦੀ ਜੋੜ ਲਈ ਕਿ ਮੈਂ ਰਹਿ ਹੀ ਨਹੀਂ ਸਕਿਆ ਤੇਰੇ ਤੋਂ ਦੂਰ। ਇਹਨੂੰ ਕਹਿੰਦੇ ਆ ਕਿ ਖੁਦ ਨੂੰ ਮਿਹਨਤ ਕਰਕੇ, ਬੰਦਗੀ ਕਰਕੇ, ਵਿਸ਼ਵਾਸ ਕਰਕੇ। ਜਿੱਦਾਂ ਕਹਿੰਦੇ ਨਾ ਕਿ प्रेम गुरु से कीजिए, ਕਬੀਰ ਸਾਹਿਬ ਦੀ ਬਾਣੀ ਹੈ ਕਿ प्रेम गुरु से कीजिए, जप कर उसका नाम, ਉਹ संकट सब मिट जाएंगे, पाओगे उत्तम धाम। ਕਹਿੰਦੇ ਅਗਰ ਗੁਰੂ ਨਾਲ ਪ੍ਰੇਮ ਹੈ ਤਾਂ ਨਾਮ ਵੀ ਜਪਣਾ, ਸਿਮਰਨ ਵੀ ਕਰਨਾ। ਹੁਣ ਜਰਾ ਸੋਚ ਕੇ, ਪ੍ਰੇਮ ਦੀਆਂ ਗੱਲਾਂ ਸਾਰੇ ਕਰਦੇ, ਪੁੱਛੋ ਧਿਆਨ ਤੇ ਕਿੰਨੀ ਦੇਰ ਬਹਿੰਦਾ ਜੀ? ਟਾਈਮ ਹੀ ਨਹੀਂ ਲੱਗਦਾ। ਤੇ ਕਾਹਦਾ ਪ੍ਰੇਮ ਹੈ ਭਾਈ? ਤੇਰਾ ਤਾਂ ਧਿਆਨ ਹੀ ਹਰ ਵੇਲੇ ਉੱਧਰ ਰਹਿਣਾ ਚਾਹੀਦਾ, ਤੇਰੀ ਤਾਂ ਸੁਰਤੀ ਹਰ ਵੇਲੇ। ਇਸ ਕਰਕੇ ਅਸੀਂ ਕਈ ਵਾਰ ਦੱਸੀ ਤਾਂ ਜਦੋਂ ਅਸੀਂ ਸਿਮਰਨ ਕਰਦੇ ਨਾ, ਸਾਡੀ ਤਾਰ ਜੁੜਦੀ ਹੈ ਆਪਣੇ ਉਸ ਮਾਲਿਕ ਦੇ ਨਾਲ। ਇਹ ਤਾਰ ਜੁੜਨੀ ਬਹੁਤ ਜ਼ਰੂਰੀ ਹੈ। ਤਾਂ ਹੀ ਅਸੀਂ ਕਿਹਾ ਕਿ ਇਸ਼ਕ ਵਾਲੀ ਤਾਰ ਛੇੜੇ ਰੂਹ ਵਾਲੇ। ਹੁਣ ਜੇ ਰੂਹ ਵਾਲਾ ਸਾਜ਼ ਵਜਾਣਾ ਹੈ ਨਾ, ਤਾਂ ਇਸ਼ਕ ਦੀਆਂ ਤਾਰਾਂ ਜੋੜਨੀਆਂ। ਸੋ ਚੈੱਕ ਕਰ ਲਓ ਕਿ ਤਾਰਾਂ ਜੁੜੀਆਂ ਕਿ ਨਹੀਂ। ਜੇ ਨਹੀਂ ਜੁੜੀਆਂ ਤਾਂ ਜੋੜ ਲਓ, ਅੱਜ ਪੱਕੀਆਂ ਤਾਰਾਂ ਜੋੜ ਲਓ ਪਹਿਲਾਂ ਤਾਂ, ਕਿਉਂਕਿ ਫੇਰ ਹੀ ਉਹ ਰੂਹ ਦਾ ਸਾਜ਼ ਵੱਜੇਗਾ। ਤਾਂ ਜਦੋਂ ਰੂਹ ਦਾ ਸਾਜ਼ ਵੱਜਦਾ ਹੈ ਤਾਂ ਖੁਸ਼ੀਆਂ ਦੀ ਆਵਾਜ਼ ਵੀ ਫੇਰ ਹੀ ਆਉਂਦੀ ਹੈ। ਸੋ ਇਸ਼ਕ ਵਾਲੀ ਵਾਲੀ ਤਾਰ ਛੇੜੇ ਰੂਹ ਵਾਲੇ ਸਾਜ਼ ਨੂੰ, ਫਕਰਾਂ ਦੇ ਕੋਲ ਬਹਿ ਕੇ ਸੁਣ ਰੱਬ ਦੀ ਆਵਾਜ਼ ਨੂੰ। ਕਹਿੰਦੇ ਬੈਠ ਫਕੀਰਾਂ ਦੇ ਕੋਲ, ਬੈਠ ਸੰਤਾਂ ਦੇ ਕੋਲ, ਬੈਠ ਮੁਰਸ਼ਦ ਦੇ ਕੋਲ, ਤਾਂ ਕਿ ਤੂੰ ਵੀ ਆਪਣੇ ਅੰਦਰ ਆਉਣ ਵਾਲੀ ਰੱਬ ਦੀ ਆਵਾਜ਼ ਨੂੰ ਸੁਣ ਸਕੇ, ਕਿਉਂਕਿ ਰੱਬ ਤਾਂ ਹਰ ਵੇਲੇ ਤੇਰੇ ਅੰਦਰ ਆਵਾਜ਼ਾਂ ਦੇ ਰਿਹਾ ਹੈ, ਪਰ ਤੂੰ ਹੀ ਉਹ ਤਾਰਾਂ ਤੋੜ ਕੇ ਬੈਠਾ ਹੈ। ਜਿੱਦਾਂ ਦੱਸਿਆ, ਤੂੰ ਹੀ ਕਨੈਕਸ਼ਨ ਤੋੜ ਕੇ ਬੈਠਾ ਹੈ। ਜੇ ਹੁਣ ਮੋਬਾਈਲ ਦਾ ਕਨੈਕਸ਼ਨ ਇੱਧਰੋਂ ਟੁੱਟਾ ਹੋਵੇ, ਉੱਧਰੋਂ ਅਗਲਾ ਬੋਲੀ ਜਾਵੇ ਹੈਲੋ ਹੈਲੋ ਹੈਲੋ, ਤੁਹਾਨੂੰ ਸੁਣਾਈ ਨਹੀਂ ਦੇਣਾ, ਤੁਸੀਂ ਕਹਿਣਾ ਰੇਂਜ ਹੀ ਹੈ ਨਹੀਂ। ਇਹਦਾ ਮਤਲਬ ਤੈਨੂੰ ਉਹਦੀ ਰੇਂਜ 'ਚ ਆਣਾ, ਤਾਂ ਫੇਰ ਹੀ ਤੂੰ ਉਹਦੀ ਆਵਾਜ਼ ਨੂੰ ਸੁਣ। ਜਰਾ ਸਮਝਣਾ ਸਾਰਿਆਂ ਨੇ। ਇਸੇ ਤਰ੍ਹਾਂ ਪਰਮਾਤਮਾ ਦੀ ਰੇਂਜ ਵਿੱਚ ਜਾਣ ਵਾਸਤੇ, ਉਹਦੀ ਆਵਾਜ਼ ਨੂੰ ਸੁਣਨ ਵਾਸਤੇ ਸਾਨੂੰ ਫਕੀਰਾਂ ਕੋਲ ਬਹਿ ਕੇ ਆਪਣੀਆਂ ਤਾਰਾਂ ਨੂੰ ਜੋੜਨਾ, ਆਪਣੀ ਰੇਂਜ ਨੂੰ ਅਪ ਕਰਨਾ, ਆਪਣੀ ਸੋਚ ਨੂੰ, ਆਪਣੀ ਸੁਰਤੀ ਨੂੰ, ਆਪਣੀ ਕਰਨੀ ਨੂੰ ਉੱਚਾ ਕਰਨਾ, ਕਿਉਂਕਿ ਕਰਨੀ ਸੋਚ ਉੱਚੀ ਹੋਏਗੀ ਤਾਂ ਫਿਰ ਜ਼ਿੰਦਗੀ ਮੁਕਾਮ ਵੀ, ਮਰਤਬੇ ਵੀ ਉੱਚੇ ਪਾਵਾਂਗੇ ਅਸੀਂ। ਇਸ ਲਈ ਫਕਰਾਂ ਦੇ ਕੋਲ ਬਹਿ ਕੇ ਸੁਣ ਰੱਬ ਦੀ ਆਵਾਜ਼ ਨੂੰ। ਉਹ ਬਿਨਾਂ ਮੁਰਸ਼ਦ ਦੇ ਕੋਈ ਸਮਝੇ ਨਾ ਰਾਜ ਨੂੰ। ਕਹਿੰਦੇ ਬਿਨਾਂ ਮੁਰਸ਼ਦ ਤੋਂ ਰਾਜ ਨਹੀਂ ਸਮਝਿਆ ਜਾ ਸਕਦਾ। ਜਿੱਦਾਂ ਬੰਦਾ ਕਹਿੰਦਾ ਨਾ, ਆਹ ਸਵਾਲ ਹੈ, ਰਾਜ ਹੈ, ਪਰ ਜਦ ਤੱਕ ਕੋਈ ਸਮਝਾਉਣ ਵਾਲਾ ਨਾ ਹੋਵੇ ਸਮਝ ਨਹੀਂ ਆਉਂਦੀ। ਰਾਜ ਤੇਰੇ ਅੰਦਰ ਹੀ ਹੈ। ਬਹੁਤ ਬੜੇ ਰਾਜ ਲੈ ਕੇ ਬੈਠਾ ਆਪਣੇ ਅੰਦਰ, ਬਹੁਤ ਬੜੇ ਖਜ਼ਾਨੇ ਲੈ ਕੇ ਬੈਠਾ ਆਪਣੇ ਅੰਦਰ, ਬਹੁਤ ਬੜੀਆਂ ਸ਼ਕਤੀਆਂ ਆਪਣੇ ਅੰਦਰ ਤੂੰ ਲੈ ਕੇ ਬੈਠਾ ਹੈ। ਉਹ ਰੱਬ ਦੇ ਸਾਰੇ ਭੰਡਾਰ ਤੇਰੇ ਅੰਦਰ ਹੈ, ਪਰ ਇਹ ਰਾਜ ਰਾਜ ਹੀ ਰਹਿ ਜਾਂਦੇ ਹੈ ਜਿਹਨਾਂ ਨੂੰ ਮੁਰਸ਼ਿਦ ਨਹੀਂ ਮਿਲਦਾ। ਤਾਂ ਜਿਹੜੇ ਮੁਰਸ਼ਿਦ ਕੋਲ ਬਹਿ ਕੇ ਆਪਣੇ ਆਪ ਨੂੰ, ਜਿੱਦਾਂ ਕਹਿੰਦੇ ਨਾ, ਕਾਬਿਲ ਬਣਾਉਣਾ ਹੈ, ਮੈਂ ਆਪਣੇ ਆਪ ਨੂੰ ਉਸ ਲਾਇਕ ਬਣਾਉਣਾ ਹੈ ਕਿ ਕਿੱਦਾਂ ਉਹ ਮੈਨੂੰ ਮਿਲੇ, ਕਿੱਦਾਂ ਉਹ ਮੇਰੇ ਤੱਕ ਪਹੁੰਚੇ, ਮੈਂ ਖੁਦ ਨੂੰ ਐਸਾ ਬੈਸਟ ਬਣਾਉਣਾ ਹੈ, ਮੈਂ ਖੁਦ ਤੇ ਇੰਨੀ ਮਿਹਨਤ ਕਰਨੀ ਹੈ ਕਿ ਮੈਂ ਉਹਨੂੰ ਹਾਸਿਲ ਕਰ ਸਕਾਂ। ਸਮਝਦੇ ਹੋ ਕਿ ਨਹੀਂ? ਇੱਕ ਤਾਂ ਹੁੰਦਾ ਮੈਂ ਸਿਰਫ ਚਾਹੁੰਦਾ, ਇੱਕ ਹੁੰਦਾ ਮੈਂ ਮਿਹਨਤ ਕਰਨੀ ਹੈ। ਇਸ ਲਈ ਕਹਿੰਦੇ ਮੁਰਸ਼ਿਦ ਹੀ ਉਹ ਰਾਜ ਦੱਸਦਾ ਹੈ, ਉਹ ਮਿਹਨਤ ਕਰਨ ਦਾ ਢੰਗ ਦੱਸਦਾ ਹੈ, ਉਹ ਬੰਦਗੀ ਦਾ ਤਰੀਕਾ ਦੱਸਦਾ ਹੈ, ਉਹ ਤਾਰ ਨੂੰ ਕਿੱਦਾਂ ਜੋੜਨਾ ਹੈ, ਮੁਰਸ਼ਿਦ ਉਹ ਵਿਧੀ ਦੱਸਦਾ ਹੈ। ਔਰ ਜਦੋਂ ਉਸ ਵਿਧੀ ਦੇ ਨਾਲ ਅਸੀਂ ਮਿਹਨਤ ਕਰਦੇ ਹਾਂ ਤਾਂ ਫਿਰ ਅੰਦਰਲੇ ਰਾਜ ਖੁੱਲਦੇ। ਆਹੀ ਕਹਿੰਦੇ ਬਿਨਾਂ ਮੁਰਸ਼ਿਦ ਦੇ ਕੋਈ ਸਮਝੇ ਨਾ, ਕਿ ਬਿਨਾਂ ਮੁਰਸ਼ਿਦ ਦੇ ਕੋਈ ਰਾਜ ਨੂੰ ਨਹੀਂ ਸਮਝ ਸਕਦਾ। ਜਿੱਦਾਂ ਕਬੀਰ ਸਾਹਿਬ ਨੇ ਬੜਾ ਪਿਆਰਾ ਇੱਕ ਜਗ੍ਹਾ ਕਿਹਾ ਹੈ, ਕਹਿੰਦੇ ਕਮਰੀ ਕੇ ਰੰਗ ਨਾ ਚੜ੍ਹੇ। ਕਮਰੀ ਕਹਿੰਦੇ ਕਾਲੀ ਕੰਬਲੀ, ਜਿੱਦਾਂ ਕਾਲੀ ਕੰਬਲੀ ਹੈ, ਇਹਨੂੰ ਕੋਈ ਰੰਗ ਚੜ੍ਹ ਸਕਦਾ? ਜਰਾ ਸੋਚੋ, ਦੇ ਦਿਓ ਕਾਲਾ ਰੰਗ, ਕ- ਕਾਲਾ ਕੱਪੜਾ ਕਿਸੇ ਲਲਾਰੀ ਨੂੰ, ਇਹਨੂੰ ਭਾਈ ਚਿੱਟਾ ਰੰਗ ਚੜ੍ਹਾ ਦੇ, ਇਹਨੂੰ ਪੀਲਾ ਰੰਗ ਚੜ੍ਹਾ ਦੇ, ਇਹਨੂੰ ਲਾਲ ਰੰਗ ਚੜ੍ਹਾ ਦੇ, ਹੱਥ ਜੋੜ ਦੇਗਾ, ਭਾਈ ਕਾਲੇ ਕੱਪੜੇ ਤੇ ਕੋਈ ਰੰਗ। ਸਮਝਦੇ ਹੋ ਨਹੀਂ? ਜੇ ਕਾਲਾ ਰੰਗ ਚੜ੍ਹ ਗਿਆ ਨਾ, ਕਾਲਾ ਹੀ ਰਹਿਣਾ ਇਹ। ਇਹ ਲਾਲ, ਚਿੱਟਾ, ਹਰਾ, ਪੀਲਾ, ਸਫੇਦ ਹੋਵੇ ਤਾਂ ਜਿਹੜਾ ਮਰਜ਼ੀ ਚੜ੍ਹਾ ਦਿਓ। ਇਸ ਲਈ ਕਬੀਰ ਸਾਹਿਬ ਕਹਿੰਦੇ ਕਮਰੀ ਕੇ ਰੰਗ ਨਾ ਚੜ੍ਹੇ, ਕੋਇਲਾ ਨਾਹੀ ਸਫੇਦ। ਔਰ ਕੋਇਲਾ ਕਦੀ ਉਹਨੂੰ ਜਿੰਨਾ ਮਰਜ਼ੀ ਰਗੜ ਲਓ, ਜਿੰਨਾ ਮਰਜ਼ੀ ਧੋ ਲਓ, ਬੰਦਾ ਕਹੇ ਆ ਕੋਇਲੇ ਨੂੰ ਸਾਬਣ ਲਾ ਲਾ ਕੇ ਮੈਂ ਸਫੇਦ ਕਰਨਾ ਹੈ, ਕਰ ਦੋ, ਲਾਓ, ਕੋਸ਼ਿਸ਼ ਕਰੋ। ਕੋਲਾ ਘਸ ਘਸ ਕੇ, ਘਸ ਘਸ ਕੇ ਸੁਆਹ ਤਾਂ ਹੋ ਜਾਏਗਾ। ਉਹਨੂੰ ਰਗੜੀ ਜਾਓ, ਰਗੜੀ ਜਾਓ, ਝੜਦਾ ਤਾਂ ਜਾਏਗਾ, ਕਰਦਿਆਂ ਕਰਦਿਆਂ ਖਤਮ ਹੋ ਜਾਏਗਾ, ਪਰ ਰਹੇਗਾ ਫਿਰ ਵੀ ਇੰਨੇ ਤੋਂ ਇੰਨਾ ਕੁ ਰਹਿ ਜਾਏਗਾ, ਪਰ ਰਹਿਣਾ ਕਾਲਾ ਹੀ ਹੈ, ਕਿਉਂਕਿ ਉਹ ਹੈ ਹੀ ਕਾਲਾ। ਉਹ ਕਹਿੰਦੇ ਇਸੇ ਤਰ੍ਹਾਂ ਜਿੱਦਾਂ ਇਹ ਸੱਚਾਈ ਹੈ ਕਿ ਕਾਲੇ ਕੱਪੜੇ ਤੇ ਕੋਈ ਰੰਗ ਨਹੀਂ ਚੜ੍ਹ ਸਕਦਾ, ਇਹ ਸੱਚਾਈ ਹੈ ਕਿ ਕੋਲੇ ਨੂੰ ਜਿੰਨਾ ਮਰਜ਼ੀ ਧੋ ਲਓ ਕਦੀ ਸਫੇਦ ਨਹੀਂ ਹੋ ਸਕਦਾ। ਉਹ ਕਹਿੰਦੇ ਇਹ ਵੀ ਸੱਚਾਈ ਹੈ ਕਿ ਬਿਨਾਂ ਗੁਰੂ ਤੋਂ ਰੱਬ ਕਦੀ ਨਹੀਂ ਮਿਲ ਸਕਦਾ। ਇਹ ਉਨੀ ਸੱਚਾਈ ਹੈ। ਇਸ ਲਈ ਅਗਲੀ ਲਾਈਨ 'ਚ ਕਿਹਾ ਹੈ ਕਿ ਕਮਰੀ ਕੇ ਰੰਗ ਨਾ ਚੜ੍ਹੇ, ਕੋਇਲਾ ਨਹੀਂ ਸਫੇਦ, ਉਹ ਬਿਨ ਸਤਗੁਰ ਹਰੀ ਨਾ ਮਿਲੇ, ਚਾਹੇ ਚਾਹੇ ਪੜ੍ਹ ਲੋ ਵੇਦ। ਕਹਿੰਦੇ ਤੂੰ ਵੇਦ ਪੜ੍ਹ ਲੈ, ਸ਼ਾਸਤਰ ਪੜ੍ਹ ਲੈ, ਜਿੰਨੇ ਮਰਜ਼ੀ ਗ੍ਰੰਥ ਪੜ੍ਹ ਲੈ ਤੂੰ, ਪਰ ਬਿਨਾਂ ਗੁਰੂ ਤੋਂ ਰੱਬ। ਅਸੀਂ ਕਹਿੰਦੇ ਵੇਦ।